ਦੇਖੋ, ਇਹ ਵੀਡੀਓ ਮੈਂ ਬਹੁਤ ਜ਼ਿਆਦਾ ਮਜਬੂਰ ਹੋ ਕੇ ਬਣਾ ਰਿਹਾ। ਮੈਂ ਇੰਨਾ ਕਲਪਿਆ ਹੋਇਆ ਨਾ, ਇੰਨਾ ਅੱਕਿਆ ਹੋਇਆ ਮੈਂ। ਮੈਂ ਅੱਜ ਵੀਡੀਓ ਬਣਾ ਰਿਹਾ, ਸਿਰਫ ਕੁੜੀ ਦੇ ਪਰਿਵਾਰ ਤੱਕ ਇਹ ਵੀਡੀਓ ਪਹੁੰਚ ਜੇ ਕਿ ਦੇਖੋ, ਤੁਹਾਨੂੰ ਵੀ ਪਤਾ ਤੁਹਾਡੀ ਧੀ ਨੇ 5 ਸਾਲ ਮੇਰੇ ਨਾਲ ਰਿਸ਼ਤੇ 'ਚ ਰਹੀ। 5 ਸਾਲ ਕੋਈ ਐਵੇਂ ਨਹੀਂ ਹੁੰਦੇ, ਬਹੁਤ ਜ਼ਿਆਦਾ ਹੁੰਦੇ 5 ਸਾਲ। 5 ਸਾਲਾਂ 'ਚ ਕੀ ਕੁਛ ਹੋ ਜਾਂਦਾ, ਉਹ ਤੁਹਾਨੂੰ ਵੀ ਪਤਾ। ਹੁਣ ਮੈਂ ਓਪਨਲੀ ਤਾਂ ਬੋਲੂੰਗਾ ਨਹੀਂ ਨਾ ਇਸ ਚੀਜ਼ ਬਾਰੇ। ਮੈਨੂੰ ਅੱਜ ਤਾਨੇ ਪੈ ਰਹੇ, ਅੱਜ ਮੇਰੀ ਬਦਨਾਮੀ ਹੋ ਰਹੀ, ਅੱਜ ਮੇਰੇ ਰਿਸ਼ਤੇਦਾਰ ਮੇਰੇ ਕੋਲ ਆ ਰਹੇ ਕਿ ਉਹ ਕਿੱਥੇ ਆ ਚਰਨਜੀਤ ਕੌਰ, ਉਹ ਛੱਡ ਗਈ ਜਿਹਦੇ ਲਈ ਤੂੰ ਲੜਾਈ ਲੜਦਾ ਸੀ ਸਾਰੇ ਲਈ। ਮੈਂ ਦੱਸੋ ਕੀ ਜਵਾਬ ਦੇਵਾਂ? ਤੁਸੀਂ ਤਾਂ ਆਪਣਾ ਰਿਸ਼ਤਾ ਇੱਕ ਤਰਫਾ ਕਰਕੇ ਤੁਰ ਗਏ, ਮੈਂ ਕੀ ਜਵਾਬ ਦੇਵਾਂ? ਮੈਂ ਜਿਹੜੇ ਆਪਣੇ ਕੰਮ 'ਤੇ ਧਿਆਨ ਨਹੀਂ ਦੇ ਪਾ ਰਿਹਾ, ਮੈਂ ਜਿਹੜਾ ਡਿਪਰੈਸ਼ਨ 'ਚ ਜਾ ਰਿਹਾ, ਮੈਨੂੰ ਅੱਜ ਗੋਲੀਆਂ ਖਾਣੀਆਂ ਪੈ ਰਹੀਆਂ। ਮੇਰੇ ਕਦੇ ਇਹੋ ਜਿਹੇ ਹਾਲਾਤ ਨਹੀਂ ਸੀ ਆਏ ਮੈਂ ਕਦੇ ਗੋਲੀਆਂ ਖਾਊਂਗਾ। ਯਾਰ, ਮੇਰੇ ਪਿਓ ਜਾਣ ਤੋਂ ਬਾਅਦ ਜਦੋਂ ਪਤਾ ਸੀ ਮੇਰੇ 'ਤੇ ਦੁੱਖ ਟੁੱਟਿਆ, ਤੁਸੀਂ ਯਾਰ ਮੇਰੀ ਜ਼ਿੰਦਗੀ 'ਚ ਹੀ ਕਿਉਂ ਆਏ? ਜਦੋਂ ਤੁਹਾਨੂੰ ਆਪਣੇ ਘਰਦਿਆਂ ਬਾਰੇ ਚੰਗੀ ਤਰ੍ਹਾਂ ਪਤਾ ਸੀਗਾ, ਤੁਸੀਂ ਵਾਕਫ ਸੀ, ਤੁਸੀਂ ਚਲੋ ਆ ਗਏ। ਕੋਈ ਕਹਿ ਕੇ ਨਹੀਂ ਆਉਂਦਾ ਜ਼ਿੰਦਗੀ ਦੇ ਵਿੱਚ। ਪਿਆਰ ਹੋ ਗਿਆ, ਪਿਆਰ ਦੱਸ ਕੇ ਨਹੀਂ ਹੁੰਦਾ, ਚਲੋ ਮੈਂ ਮੰਨ ਲਈ ਗੱਲ। ਪਰ ਤੁਸੀਂ ਅੱਜ 2 ਸਾਲ ਨਿਭਾਏ, ਪਿੰਡ ਹੋਏ, ਪਿੰਡ ਚਲੇ ਗਏ, ਉਦੋਂ ਵੀ ਗੱਲਾਂ ਹੋਈਆਂ, ਉਦੋਂ ਵੀ ਟੁੱਟ ਗਿਆ, ਫਿਰ ਤੁਸੀਂ ਕਿਉਂ ਵਾਪਿਸ ਆਏ ਸੀਗੇ? ਕਿਸੇ ਦਾ ਹੱਸਦਾ ਵਸਦਾ ਪੁੱਤ ਦੇਖਿਆ ਨਹੀਂ ਜਾਂਦਾ ਤੁਹਾਡੇ ਤੋਂ? ਤੁਸੀਂ ਆਪਣੀ ਜ਼ਿੰਦਗੀ 'ਚ ਖੁਸ਼ ਰਹਿੰਦੇ, ਮੈਂ ਆਪਣੀ। ਤੁਸੀਂ ਫਿਰ ਆਏ ਹੋ ਕਿਉਂਕਿ ਤੁਸੀਂ ਉਦੋਂ ਹੋਸਟਲ ਜਾਣਾ ਸੀ। ਉਦੋਂ ਤੁਹਾਡੇ ਮਾਂ-ਬਾਪ ਨੇ ਤਾਂ ਇਹ ਗੱਲ ਕਹਿ ਤੀ ਨਾ ਕਿ ਅਸੀਂ ਤਾਂ ਆਪਣੀ ਧੀ ਨੂੰ ਹੋਸਟਲ ਭੇਜਿਆ ਸੀ। ਰਾਜਵੀਰ ਦੀਦੀ ਨੂੰ ਵੀ ਪਤਾ ਹੈ, ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਮੈਂ ਸਬੂਤ ਰੱਖ ਕੇ ਜਾਊਂਗਾ, ਰੱਖ ਕੇ ਜਾਊਂਗਾ ਮੈਂ ਦੁਨੀਆ ਮੂਹਰੇ। ਮੈਂ ਜੇ ਮੇਰੀ ਜ਼ਿੰਦਗੀ ਪੱਟੀ ਆ ਨਾ ਅੱਜ, ਮੈਂ ਆਪਣੀ ਮਿਹਨਤ ਕਰਕੇ ਉਹ ਜਿਹੇ ਦਿਨ ਲਿਆਉਂਦੇ ਸੀ। ਮੈਂ YouTube 'ਤੇ ਉਹ ਮੁਕਾਮ ਹਾਸਿਲ ਕੀਤਾ ਸੀ, ਸਾਰਿਆਂ ਨੂੰ ਪਤਾ, ਕਿੰਨੀ ਲੱਖਾਂ ਦੁਨੀਆ ਦੇਖਣ ਲੱਗ ਪਈ ਸੀ। ਬਹੁਤ ਛੋਟੇ ਘਰਾਂ 'ਚੋਂ ਉੱਠੇ ਸੀਗੇ। ਕਿਹਦੇ ਲਈ ਮਿਹਨਤਾਂ ਕੀਤੀਆਂ ਸੀ? ਤੁਹਾਡੇ ਲਈ ਨਾ, ਕਿ ਚਲੋ ਮੇਰਾ ਵੀ ਘਰ ਵਸ ਜੂਗਾ, ਵਧੀਆ ਖੁਸ਼ ਰਵਾਂਗੇ। ਜਾਂ ਤੁਸੀਂ ਜਨਮ ਦਿਨ ਮਨਾਉਣ ਆਉਂਦੇ ਰਹੇ, ਹਰੇਕ ਸ਼ੌਂਕ ਮੇਰੇ ਤੋਂ ਪੁਗਾਉਂਦੇ ਰਹੇ, ਦੀਵਾਲੀ ਮੇਰੇ ਨਾਲ ਜਾ ਕੇ ਆਏ ਆ, ਅੰਮ੍ਰਿਤਸਰ ਜਾ ਕੇ ਆਏ ਆ, ਦਿੱਲੀ ਜਾ ਕੇ ਆਏ ਆ, ਸ਼ਹੀਦਾਂ ਵਾਲੇ ਗੁਰਦੁਆਰੇ ਰਹਿ ਕੇ ਸਹੁੰਆਂ ਖਾਧੀਆਂ ਤੁਸੀਂ ਕਿ ਹੁਣ ਇਹੋ ਜਿਹਾ ਕੁਛ ਨਹੀਂ ਹੁੰਦਾ। ਮੇਰੀ ਮਾਂ ਨੂੰ ਮਾਂ ਕਹਿ ਕੇ ਗਏ, ਯਾਰ ਉਹਦੀ ਤਾਂ ਲਾਜ ਰੱਖ ਲਓ ਨਾ। ਮੈਂ ਕਿੰਨੇ ਔਖੇ ਤੁਹਾਡੇ ਲਈ ਘਰ ਦੇ ਮਨਾਏ। ਤੇ ਅੱਜ ਤੁਸੀਂ ਚਲੋ ਇੱਕ ਗੱਲ ਮੰਨ ਵੀ ਲਈ ਮੇਰੀ ਗਲਤੀ ਆ ਕਿ ਮੈਂ ਫੋਟੋ ਪਾਈਆਂ, ਪਿੰਡਾਂ ਦੇ ਵਿੱਚ ਅਲੱਗ ਹੁੰਦਾ, ਇੱਕ ਕੁੜੀ ਦੀ ਇੱਜ਼ਤ, ਪਰ ਕਦੇ ਇਹ ਸੋਚਿਆ ਯਾਰ ਤੁਹਾਡੀ ਇੱਜ਼ਤ ਵੀ ਤਾਂ ਮੇਰੀ ਇੱਜ਼ਤ ਆ ਨਾ, ਮੈਂ ਕਿਉਂ ਤੁਹਾਡੀ ਇੱਜ਼ਤ ਨੂੰ ਬਦਨਾਮ ਕਰੂੰਗਾ? ਜਿਹਦੇ ਨਾਲ ਮੈਂ ਇੱਕ ਪਾਸੇ ਵਿਆਹ ਕਰਨਾ, ਇੱਕ ਪਾਸੇ ਮੈਂ ਉਹਨੂੰ ਬਦਨਾਮ ਥੋੜ੍ਹਾ ਨਹੀਂ ਕਰੂੰਗਾ।
ਤੁਸੀਂ ਘਰ ਜਾ ਕੇ, ਬਸ ਇਹ ਵੀਡੀਓ ਮੈਂ ਤਾਂ ਬਣਾ ਰਿਹਾ ਇੱਕ ਸਬੂਤ ਲਈ, ਦੁਨੀਆ ਨੂੰ ਪਤਾ ਲੱਗ ਜੇ ਕਿ ਘਰ ਆ ਕੇ ਹਮੇਸ਼ਾ ਕਿਉਂ ਰਿਸ਼ਤਾ ਟੁੱਟਦਾ। ਬਾਹਰ ਫੋਟੋਜ਼ ਕੋਈ ਝੂਠੀਆਂ ਤਾਂ ਨਹੀਂ, ਇਹ ਤਾਂ ਨਹੀਂ ਤੁਹਾਡੇ ਨਾਲ ਜ਼ਬਰਦਸਤੀ ਕੀਤੀ, ਤਾਲੀ ਇੱਕ ਹੱਥ ਨਾਲ ਕਦੇ ਨਹੀਂ ਵੱਜਦੀ, ਠੀਕ ਆ। ਬਾਹਰ ਰਹਿ ਕੇ ਆਪਣਾ ਰਿਸ਼ਤਾ ਕਿਵੇਂ ਨਿਭ ਜਾਂਦਾ? ਬਾਹਰ ਰਹਿ ਕੇ ਮੈਂ ਆਪਣਾ ਫੋਟੋਜ਼ ਵੀ ਤਾਂ ਪਾਈ ਸੀ, ਦਿਖਾਉਣਾ ਪੈਂਦਾ ਕਿ ਤੁਹਾਡੀ ਧੀ ਇੱਥੋਂ ਤੱਕ ਜਾ ਚੁੱਕੀ ਹੈ, ਤੁਹਾਡੀ ਧੀ ਇੱਥੇ ਤੱਕ ਰਹਿ ਕੇ ਜਾ ਚੁੱਕੀ ਆ। ਕਿਸੇ ਦਾ ਮਨ ਨਹੀਂ ਕਰਦਾ ਕੁੜੀ, ਮੈਨੂੰ ਵੀ ਪਤਾ ਕੁੜੀ ਯਾਰ ਕਦੇ ਮਾਂ-ਬਾਪ ਨੂੰ ਦੱਸ ਕੇ ਨਹੀਂ ਆਉਂਦੀ ਇਹ ਚੀਜ਼ਾਂ, ਠੀਕ ਆ। ਉਹਦਾ ਇੱਜ਼ਤ ਰੱਖਣਾ ਮੇਰਾ ਕੰਮ ਸੀ, ਪਰ ਕੀ ਗਲਤੀ ਸਾਰੀ ਮੇਰੀ ਆ? ਇਸ ਚੀਜ਼ ਨੂੰ ਨਾ ਕਹੋ ਕਿ ਤੁਸੀਂ ਸਾਰੀ ਗਲਤੀ ਮੇਰੀ ਆ, ਕਿ ਚੰਨੋ ਦੀ ਕੋਈ ਗਲਤੀ ਨਹੀਂ। ਜੇ ਮੈਂ ਪ੍ਰੂਫ ਕਰਨ ਤੇ ਹੀ ਆਵਾਂ ਨਾ, ਫਿਰ ਤੁਸੀਂ ਭਾਵੇਂ ਪੁਲਿਸ 'ਚ ਕਹਿ ਦਿਓ, ਭਾਵੇਂ ਪਰਚੇ ਕਰ ਦਿਓ। ਦੇਖੋ, ਜਿਸ ਦਿਨ ਮੈਨੂੰ ਮੌਤ ਆਉਣੀ, ਮੈਨੂੰ ਆ ਹੀ ਜਾਣੀ ਆ। ਮੈਂ ਕਿਸੇ ਚੀਜ਼ ਤੋਂ ਨਹੀਂ ਡਰਦਾ ਉਸ ਰੱਬ ਤੋਂ ਇਲਾਵਾ, ਠੀਕ ਆ। ਮੈਂ ਸੱਚ ਹਮੇਸ਼ਾ ਚੁੱਭਦਾ ਤੇ ਚੁੱਭਣਾ ਵੀ ਆ। ਪਰ ਗੱਲ ਇਹ ਆ, ਚਲੋ ਮਾਮਾ ਜੀ ਤੁਹਾਡੇ ਲਈ, ਮੇਰੇ ਲਈ ਰੱਬ ਬਣ ਕੇ, ਉਹਨਾਂ ਨੇ ਵੀ ਕਿਹਾ ਨਾ, ਉਹਨਾਂ ਨੂੰ ਹਾਲਾਤਾਂ ਦਾ ਪਤਾ ਲੱਗ ਗਿਆ ਸੀ, ਉਹਨਾਂ ਨੇ ਕਹਿ ਤਾ ਤੁਸੀਂ ਪੰਜ ਬੰਦੇ ਲਿਆ ਕੇ ਕਰ ਦਿਓ ਰਿਸ਼ਤਾ, ਤੁਸੀਂ ਕਿਉਂ ਨਹੀਂ ਕੀਤਾ? ਉਦੋਂ ਤੁਸੀਂ ਪੈਸੇ ਲਈ ਕਹਿ ਤਾ, ਉਹਦੇ ਕਦੇ ਕੁਛ ਕਹਿ ਤਾ। ਮੈਂ ਤਾਂ ਇੰਨਾ ਸਮਾਂ ਪਾਉਣਾ ਹੀ ਨਹੀਂ ਸੀ, 5 ਸਾਲ। ਚੰਨੋ ਹੀ ਕਹਿੰਦੀ ਸੀ ਨਾ, ਰਾਜੇ ਦੀ ਪੜ੍ਹਾਈ ਨਹੀਂ ਪੂਰੀ ਹੋਈ, ਮਾਮਾ ਜੀ ਬਾਹਰੋਂ ਆਏ ਨਹੀਂ, ਚਲੋ ਕੋਈ ਨਾ ਕੋਈ ਬਹਾਨੇ ਮਿਲ ਗਏ ਉਹਨੂੰ। ਯਾਰ, ਜੇ ਚੰਨੋ ਨੂੰ ਪਤਾ ਸੀ ਮੇਰੇ ਘਰ ਦੇ ਇਹੋ ਜਿਹੇ ਜਾਤ ਬਰਾਦਰੀ ਨੂੰ ਲੈ ਕੇ ਸਵਾਲ ਕਰਦੇ ਆ, ਤਾਂ ਉਹ ਵਿਆਹ ਦੀ ਨਾ ਲਾਰੇ ਲਾਉਂਦੀ। ਪਰ ਅੱਜ ਤੁਸੀਂ ਇਹ, ਚਲੋ ਸਾਰੀਆਂ ਗੱਲਾਂ ਨੂੰ ਛੱਡੋ, ਜੇ ਮੈਂ ਗਲਤ ਆ ਨਾ, ਜੇ ਤੁਹਾਨੂੰ ਲੱਗਦਾ ਮੈਂ ਗਲਤ ਆ, ਮੇਰੀ ਗਲਤੀ ਹੈ, ਮੈਂ ਮੰਨਦਾ। ਪਰ ਜੇ ਮੈਂ ਗਲਤ ਕਰਨਾ ਹੁੰਦਾ ਨਾ, ਮੈਂ ਤੁਹਾਡੀ ਧੀ ਨੂੰ ਯੂਜ਼ ਕਰਕੇ ਕਦੋਂ ਦਾ ਛੱਡ ਦਿੰਦਾ, ਫਿਰ ਮੈਂ ਵਿਆਹ ਤੋਂ ਵੀ ਮੁੱਕਰ ਜਾਂਦਾ। ਇਹ ਨਹੀਂ ਕਿ ਅੱਜ ਮੈਨੂੰ ਕੋਈ ਕੁੜੀਆਂ ਦਾ ਘਾਟਾ ਆ, ਘਾਟ ਕਿਸੇ ਨੂੰ ਨਹੀਂ ਹੋਣੀ, ਚੰਨੋ ਨੂੰ ਵੀ ਨਹੀਂ, ਮੈਨੂੰ ਵੀ। ਗੱਲ ਦਿਲ ਮੇਰੇ ਦੀ, ਮੈਂ ਪੱਥਰ ਹੋ ਗਿਆ, ਮੈਂ ਹੁਣ ਕਿਸੇ ਤੇ ਵਿਸ਼ਵਾਸ ਨਹੀਂ ਕਰ ਸਕਦਾ। ਜੇ ਮੈਂ 5 ਸਾਲ ਕਿਸੇ ਨਾਲ ਰਹਿ ਕੇ ਮੇਰਾ ਜੀਵਨ ਸਾਥੀ ਮੇਰੇ ਨਾਲ ਇਹੋ ਜਿਹਾ ਕਰ ਸਕਦਾ, ਤੇ ਫਿਰ ਅੱਗੋਂ ਪਤਾ ਨਹੀਂ ਨਾ ਕਿਸੇ ਇਨਸਾਨ ਦਾ। ਨਾਲੇ ਤੁਸੀਂ ਸੋਚਦੇ ਹੋ ਕਿ ਚਲੋ ਆਪਾਂ ਚੰਨੋ ਨੂੰ ਆਪਣੀ ਬਰਾਦਰੀ 'ਚ ਵਿਆਹ ਦਾਂਗੇ, ਤਾਂ ਕੀ ਤੁਸੀਂ ਕੀ ਮੈਨੂੰ ਸਾਬਿਤ ਕਰ ਸਕਦੇ ਹੋ ਕਿ ਜਿਹਦੇ ਨਾਲ ਤੁਸੀਂ ਕਰੋਗੇ ਕਿ ਉਹ ਵੀ ਵਧੀਆ ਰਹੂਗਾ? ਤੁਸੀਂ ਆਪਣੀ ਧੀ ਦਾ ਘਰ ਆਪ ਖਰਾਬ ਕਰ ਰਹੇ ਹੋ, ਨਾਲੇ ਮੇਰਾ ਵੀ ਖਰਾਬ ਕਰ ਰਹੇ ਹੋ। ਜੇ ਤੁਹਾਨੂੰ ਲੱਗਦਾ ਹਾਂ ਸਾਡਾ ਤਾਂ ਨਿਬੜ ਗਿਆ, ਤੁਸੀਂ ਜਾਣ ਕੇ ਥਾਣੇ ਲੈ ਕੇ ਗਏ ਮੈਨੂੰ, ਹੈ ਨਾ, ਕਿ ਚਲੋ ਨਹੀਂ ਫੋਨ ਕਰਨਗੇ ਇੱਕ ਦੂਜੇ ਨੂੰ। ਪਰ ਇਹ ਚੀਜ਼ਾਂ ਤੁਸੀਂ ਆਪਣੇ ਸ਼ਰੀਕਾਂ ਮਗਰ ਲਾ ਕੇ, ਜਿੰਨਾ ਮਗਰ ਵੀ ਲਾ ਕੇ ਚੀਜ਼ਾਂ ਕਰ ਰਹੇ ਹੋ ਨਾ, ਕਿ ਤੁਹਾਡੀ ਧੀ ਹਮੇਸ਼ਾ ਵਰਤ ਕੇ ਛੱਡ ਕੇ ਚਲੇ ਜਾਂਦੀ ਆ, ਆਪਣਾ ਟਾਈਮ ਲੰਘਾ ਕੇ ਚਲੇ ਜਾਂਦੀ ਹੋਸਟਲ ਤੱਕ ਦਾ, ਘਰ ਆ ਕੇ ਉਹਨੂੰ ਘਰ ਦੇ ਪਿਆਰੇ ਹੋ ਜਾਂਦੇ। ਤੇ ਇਹ ਚੀਜ਼ਾਂ ਵਹਿਮ 'ਚ ਤੁਸੀਂ ਹੋ, ਤੁਸੀਂ ਸੋਚਦੇ ਹੋ ਕਿ ਮਾਂ ਦਾ ਪੁੱਤ ਮਰ ਜੂਗਾ, ਸਾਡੇ ਵੱਲੋਂ ਮਰੇ ਜੀਏ, ਸਾਡਾ ਤਾਂ ਖਹਿੜਾ ਛੁੱਟ ਗਿਆ। ਖਹਿੜਾ ਐ ਨਹੀਂ ਛੁੱਟਣਾ, ਗੱਲਾਂ ਬਹੁਤੀਆਂ ਬਾਹਰ ਆਉਣਗੀਆਂ।
ਸੱਚ ਦੁਨੀਆ 'ਤੇ ਲੁਕਿਆ ਨਹੀਂ। ਤੁਸੀਂ ਪੁਲਿਸ 'ਚ ਕੁੜੀ ਦੀ ਭਾਵੇਂ ਸੁਣਵਾਈ ਹੋ ਜਾਂਦੀ ਹੈ, ਪਰ ਇੱਕ ਉੱਤੇ ਰੱਬ ਦੀ ਵੀ ਕਚਹਿਰੀ ਆ। ਉਹਦੇ ਵਿੱਚ ਨਾ ਕਦੇ ਇਹ ਨਹੀਂ ਦੇਖਿਆ ਜਾਂਦਾ ਉਹ ਕੁੜੀ ਆ ਜਾਂ ਮੁੰਡਾ, ਉੱਥੇ ਇਹ ਦੇਖਿਆ ਜਾਂਦਾ ਸਿਰਫ ਸੱਚ ਅਤੇ ਝੂਠ। ਅਤੇ ਇਹ ਚੀਜ਼ਾਂ ਨਾ ਕਰੋ ਕਿ ਟੱਬਰ ਦੇ ਟੱਬਰ ਰੁਲ ਜਾਣ। ਮੇਰਾ ਵੀ ਟੱਬਰ ਰੁਲੂਗਾ, ਤੁਹਾਡਾ ਵੀ ਰੁੱਲ ਜਾਣਾ। ਬਦਦੁਆ ਵੀ ਕੋਈ ਚੀਜ਼ ਆ। ਜੇ ਮੈਨੂੰ ਕੁਛ ਹੁੰਦਾ, ਮੇਰੀ ਮਾਂ ਦਾ ਬਦਦੁਆ ਦਊਗੀ ਨਹੀਂ, ਜਾਂ ਮੇਰੀ ਮਾਂ, ਮੇਰੇ ਘਰ ਦੇ ਪਾਗਲ ਆ, ਉਹ ਕੁਛ ਕਰਨਗੇ ਨਹੀਂ, ਉਹ ਵੀ ਕੁਛ ਐਕਸ਼ਨ ਲੈਣਗੇ ਨਾ ਆਪਣਾ। ਕਿਸੇ ਦਾ ਜਵਾਨ ਪੁੱਤ ਤੁਰ ਜੇ, ਮੇਰੀ ਮਾਂ ਦੀ ਬੇਇੱਜ਼ਤੀ ਹੋਈ। ਅਤੇ ਇਹ ਚੀਜ਼ਾਂ ਨਾ ਕਰੋ, ਦੋਵੇਂ ਘਰ ਖਰਾਬ ਹੋਣੇ ਆ। ਜੋ ਹੋ ਗਿਆ ਹੁਣ, ਜਦੋਂ ਇੰਨੀਆਂ ਬੇਇੱਜ਼ਤੀਆਂ ਵੀ ਹੋ ਗਈਆਂ, ਇੰਨਾ ਕੁਛ ਹੋ ਵੀ ਗਿਆ, ਫਿਰ ਵੀ ਇੱਕ ਦੂਜੇ ਨੂੰ ਹਾਸਲ ਨਾ ਹੋਏ ਤਾਂ ਫਿਰ ਗਲਤ ਗੱਲ ਆ। ਫੋਟੋਆਂ ਗਾਂਹ ਦੀ ਗਾਂਹ ਪਹੁੰਚ ਜਾਣੀਆਂ। ਜੇ ਤੁਸੀਂ ਸੋਚੋਗੇ ਨਾ ਠੰਡੀ ਪੈ ਜਾਏਗੀ ਗੱਲ, ਮੁੰਡਾ ਪਿੱਛੇ ਹਟ ਜੂਗਾ, ਪਿੱਛੇ ਨਹੀਂ ਹਟਣ ਵਾਲਾ। ਜੇ ਪਿੱਛੇ ਹਟਣਾ ਸੀ ਨਾ, ਮੈਂ ਉਦੋਂ ਹਟ ਜਾਣਾ ਸੀ, ਫਿਰ ਮੈਂ ਇੰਨੀ ਅੱਗੇ ਲੈ ਕੇ ਨਹੀਂ ਸੀ ਆਉਣਾ। ਮੈਂ ਰੋਜ਼ ਰੋਜ਼ ਬੇਇੱਜ਼ਤੀਆਂ ਨਹੀਂ ਸੀ ਕਰਾਉਣੀਆਂ ਕੁੜੀ ਦੇ ਪਰਿਵਾਰ ਤੋਂ। ਇਹ ਗੱਲ ਕਦੇ ਨਹੀਂ ਠੰਡੀ ਹੋਣੀ। ਹਾਂ, ਇੱਕ ਕੁੜੀ ਹੋਣ ਦਾ ਫਾਇਦਾ ਚੱਕ ਲੂਗੀ, ਉਹ ਮੇਰੇ 'ਤੇ ਕੰਪਲੇਂਟ ਕਰਾ ਦੇਗੀ ਨਾ, ਕਰਾ ਦੇਵੇ ਯਾਰ, ਵੱਧ ਤੋਂ ਵੱਧ ਮੈਨੂੰ ਜੇਲ੍ਹ ਹੋ ਜੂਗੀ, ਮੈਨੂੰ ਮਰਵਾ ਦੂਗੀ ਨਾ। ਕੀ ਉਹ ਸਭ ਕਰਕੇ ਤੁਹਾਨੂੰ ਖੁਸ਼ੀ ਮਿਲ ਜੂ, ਤੁਹਾਡਾ ਭਲਾ ਹੋ ਜੂ? ਕੋਈ ਭਲਾ ਨਹੀਂ ਹੋਣਾ। ਜੋ ਤੁਸੀਂ ਅੱਜ ਕਰੋਗੇ ਨਾ ਕਰਮ, ਉਹ ਤੁਹਾਡੇ ਅੱਗੇ ਆਉਣਾ, ਠੀਕ ਹੈ? ਇਹਨਾਂ ਚੀਜ਼ਾਂ 'ਚ ਕੋਈ ਹੱਲ ਨਹੀਂ ਨਿਕਲਣਾ, ਠੀਕ ਆ? ਮੈਂ ਅੱਜ ਵੀ ਚੰਨੋ ਨਾਲ ਵਿਆਹ ਕਰਨ ਨੂੰ ਤਿਆਰ ਹਾਂ, ਕਿਉਂਕਿ ਮੇਰੀ ਜ਼ਿੰਦਗੀ ਦਾ ਸਵਾਲ ਆ ਯਾਰ, ਮੇਰੀ ਜ਼ਿੰਦਗੀ ਖਰਾਬ ਹੋ ਜਾਣੀ, ਮੈਨੂੰ ਤਾਨੇ ਮਿਹਣੇ ਪੈਂਦੇ ਪਏ ਆ। ਜੇ ਮੈਂ 5 ਸਾਲ ਉਹਨੂੰ ਖੁਸ਼ ਰੱਖਿਆ ਸੀ ਨਾ, ਮੈਂ ਸਾਰੀ ਜ਼ਿੰਦਗੀ ਖੁਸ਼ ਰੱਖ ਸਕਦਾ। ਨਾਲੇ ਬਾਹਰ ਵੀ ਤਾਂ ਮੈਂ ਖੁਸ਼ ਰੱਖਦਾ ਸੀ ਨਾ। ਐਂ ਤਾਂ ਨਹੀਂ ਕੋਈ ਕੁੜੀ, ਜਦੋਂ ਕੁੜੀ ਨੂੰ ਪਤਾ ਹੋਵੇ ਨਾ ਮੁੰਡਾ ਗਲਤ ਆ, ਉਹ ਬਾਹਰ ਨਹੀਂ ਆਉਂਦੀ। ਸਾਲ ਵੀ ਸਾਡਾ ਰਿਸ਼ਤਾ ਨਹੀਂ ਸੀ ਚੱਲਣਾ। ਪਰ ਤੁਸੀਂ ਇਹ ਚੀਜ਼ਾਂ ਨਾ ਕਰੋ। ਜੇ ਅੱਜ ਤੁਸੀਂ ਕਿਸੇ ਨੂੰ ਡਿਪਰੈਸ਼ਨ 'ਚ ਪਵਾ ਕੇ, ਕਿਸੇ ਦਾ ਕੰਮ ਛੁਡਾ ਕੇ ਖੁਸ਼ ਹੁੰਦੇ ਵੇ ਹੋ ਨਾ ਕਿ ਸਾਡਾ ਤਾਂ ਮਕਸਦ ਜਿਹੜਾ ਸੀਗਾ ਉਹ ਪੂਰਾ ਹੋਣਾ ਸੀ, ਹੋ ਗਿਆ, ਇਹ ਚੀਜ਼ਾਂ ਨਾ ਕਰੋ, ਇਹਦੇ 'ਚ ਭਲਾ ਨਹੀਂ ਹੋਣਾ। ਜੇ ਤੁਸੀਂ ਵਹਿਮ ਪਾਲਿਆ, ਤੁਸੀਂ ਆਪਣੇ ਦਿਲ ਦੀ ਕਰੋ। ਪਰ ਜੇ ਮੈਂ ਗੁੱਸੇ 'ਚ ਆ ਕੇ ਮੈਂ ਸਟੈਪ ਤਾਂ ਚੱਕ ਹੀ ਲੈਣਾ, ਕਿਉਂਕਿ ਮੈਂ ਪਹਿਲਾਂ ਵੀ ਸੁਸਾਈਡ ਕਰਨ ਗਿਆ ਸੀ ਨਹਿਰ 'ਚ, ਹੈ ਨਾ, ਰੋਪੜ ਪੁਲਿਸ ਨੇ ਬਚਾ ਲਿਆ। ਚਲੋ ਉਹ ਪੁਲਿਸ ਨੂੰ ਪਤਾ, ਤੁਸੀਂ ਪੁੱਛ ਲਿਓ ਜਾ ਕੇ ਰੋਪੜ ਨੂੰ, ਜੇ ਤੁਹਾਨੂੰ ਲੱਗਦਾ ਮੁੰਡਾ ਐਵੇਂ ਗੱਲਾਂ 'ਚ ਮਾਰਦਾ। ਇਸ ਵੀਡੀਓ ਮੈਂ ਇਹ ਦੁਨੀਆ ਦੇ ਹਰੇਕ ਕੋਨੇ ਤੱਕ ਪਹੁੰਚੇਗੀ, ਠੀਕ ਆ? ਮੈਂ ਨਹੀਂ ਚਾਹੁੰਦਾ, ਜੇ ਮੈਂ ਚਾਹੁੰਦਾ ਨਾ ਕਿ ਗੱਲਾਂ ਬਾਹਰ ਆਉਣ, ਚੰਨੋ ਦੀ ਬੇਇੱਜ਼ਤੀ ਹੋਵੇ, ਫਿਰ ਮੈਂ ਬਹੁਤ ਕੁਛ ਕਰ ਸਕਦਾ ਸੀ। ਫਿਰ ਮੈਨੂੰ ਇੰਨਾ ਝੁਕਣ ਦੀ ਲੋੜ ਨਹੀਂ ਸੀ, ਮੈਨੂੰ ਇੰਨਾ ਗਿਰਨ ਦੀ ਲੋੜ ਨਹੀਂ ਸੀ। ਮੈਂ ਨਹੀਂ ਚਾਹੁੰਦਾ ਗੱਲਾਂ ਵਧਣ, ਨਾ ਮੈਂ ਚਾਹੁੰਦਾ ਮੇਰੇ ਮਾਂ ਬਾਪ ਦਾ ਜਾਵੇ, ਕਿਉਂਕਿ ਮੈਂ ਜਦੋਂ ਇੰਨਾ ਔਖਾ ਟਾਈਮ ਲੰਘਾ ਕੇ ਉਹ ਜਿਹਾ ਦਿਨ ਲਿਆਉਂਦੇ ਕਾਮਯਾਬੀ ਤੇ ਕਿਸੇ ਦਾ ਮਰਨ ਨੂੰ ਜੀਅ ਨਹੀਂ ਕਰਦਾ, ਬਸ ਹਾਲਾਤ ਹੀ ਮਜਬੂਰ ਕਰ ਦਿੰਦੇ। ਤਾਨੇ ਮਿਹਣੇ ਨਹੀਂ ਸੁਣਨ ਹੁੰਦੇ ਕਿਸੇ ਦੇ, ਕੁੜੀ ਪਿੱਛੇ ਜਿਹਦੇ ਲਈ ਲੜੇ ਹੋਵੋ। ਤੇ ਇਹ ਚੀਜ਼ਾਂ ਨਾ ਕਰੋ, ਮੇਰੇ ਤੋਂ ਉਹਨੂੰ ਵੱਖ ਨਾ ਕਰੋ।
ਚੰਨੋ ਨੂੰ ਤਾਂ ਹੋਰ ਮੁੰਡੇ ਬਹੁਤ ਮਿਲ ਜਾਣਗੇ, ਪਰ ਮੈਨੂੰ ਚੰਨੋ ਨਹੀਂ ਮਿਲਣੀ। ਤੁਸੀਂ ਇਹ ਚੀਜ਼ਾਂ ਨਾ ਕਰੋ, ਮੇਰੀ ਜ਼ਿੰਦਗੀ ਉਹਦੇ ਨਾਲ ਨਾ ਖਰਾਬ ਕਰੋ। ਜਿੱਥੇ ਮੇਰੀ ਗਲਤੀ ਹੈ, ਮੈਂ ਆਪਣੇ ਵੱਡਿਆਂ ਨੂੰ ਲੈ ਕੇ ਉੱਥੇ ਮਾਫੀ ਮੰਗ ਲੂੰਗਾ ਕਿ ਚਲੋ ਮੇਰੀ ਗਲਤੀ ਆ, ਪਰ ਦੂਰ ਨਾ ਕਰੋ। ਜੇ ਤੁਹਾਨੂੰ ਲੱਗਦਾ ਦੂਰ ਕਰਕੇ ਤੁਸੀਂ ਸ਼ਰੀਕਾਂ ਮਗਰ ਲੱਗ ਕੇ ਸਭ ਕੁਛ ਸਹੀ ਹੋ ਜਾਊਗਾ, ਤਾਂ ਸਹੀ ਨਹੀਂ ਹੋਣਾ, ਫਿਰ ਖੇਡ ਵਿਗੜਨਾ ਹੀ ਆ। ਫਿਰ ਕੱਲ੍ਹ ਨੂੰ ਤੁਸੀਂ ਪਛਤਾਉਣਾ, ਤੁਸੀਂ ਕੱਲ੍ਹ ਨੂੰ ਇਹ ਗੱਲਾਂ ਕਹਿਣੀਆਂ ਕਿ ਆਕਾਸ਼ ਅਸੀਂ ਉਦੋਂ ਇੱਦਾਂ ਕਰ ਦਿੰਦੇ, ਫਿਰ ਸਮਾਂ ਮੌਕਾ ਨਹੀਂ ਦਿੰਦਾ। ਅਤੇ ਤੁਸੀਂ ਇਹ ਚੀਜ਼ਾਂ ਨਾ ਕਰੋ। ਤੁਹਾਡੇ ਮੂਹਰੇ ਹੱਥ ਬੰਨ੍ਹਦਾ ਆ। ਜੇ ਤੁਹਾਨੂੰ ਲੱਗਦਾ ਨਾ ਕਿ ਮੁੰਡਾ ਝੁੱਕ ਰਿਹਾ ਸਾਡੇ ਮੂਹਰੇ, ਝੁੱਕ ਨਹੀਂ ਰਿਹਾ। ਮੈਂ ਕਈ ਗੱਲਾਂ ਨੂੰ ਸੋਚਦਾ ਕਿ ਮੇਰਾ ਘਰ ਖਰਾਬ ਹੋਊਗਾ ਤਾਂ ਮੇਰੇ ਘਰ ਦੇ ਕੁਛ ਕਰਨਗੇ, ਤੁਹਾਡੇ ਘਰ ਆਊਗਾ, ਫੋਟੋਆਂ ਬਾਹਰ ਆਉਣਗੀਆਂ, ਨਿਊਜ਼ 'ਚ ਜਾਣਗੀਆਂ, ਕੋਰਟ ਕਚਹਿਰੀਆਂ 'ਚ। ਮੈਂ ਚਾਹੁੰਦਾ ਹੀ ਨਹੀਂ ਯਾਰ ਇੱਦਾਂ ਦਾ ਕੁਛ ਹੋਵੇ। ਬਾਕੀ ਜੇ ਤੁਹਾਡੀ ਥਿੰਕਿੰਗ ਆ ਨਾ ਕਿ ਅਸੀਂ ਤਾਂ ਆਪਣੀ ਜਿੱਦ 'ਤੇ ਅੜੇ ਹਾਂ, ਤੁਸੀਂ ਅੜੇ ਰਹੋ। ਮੈਂ ਨਾ ਪਿੱਛੇ ਅੱਜ ਹਟਿਆ ਸੀ, ਨਾ ਕੱਲ੍ਹ ਹਟਣਾ। ਤੁਸੀਂ ਪੁਲਿਸ ਨੂੰ ਕਹਿਣਾ ਕਹਿ ਦਿਓ, ਤੁਸੀਂ ਜਿੱਥੇ ਜਾਣਾ ਨਾ ਚਲੇ ਜਾਓ, ਠੀਕ ਆ। ਕੁੜੀ ਦੀ ਸੁਣਵਾਈ ਹੋਊਗੀ ਨਾ, ਕੋਈ ਗੱਲ ਨਹੀਂ, ਪਰ ਸਬੂਤ ਮੇਰੇ ਤੋਂ ਵੀ ਆ। ਮੈਂ ਕੱਲੀ ਕੱਲੀ ਜਗ੍ਹਾ 'ਤੇ ਸਬੂਤ ਪੇਸ਼ ਕਰੂੰਗਾ ਕਿ ਜੇ ਗਲਤੀ ਮੇਰੀ ਆ ਨਾ, ਤਾਂ ਗਲਤੀ ਤੁਹਾਡੇ ਪਰਿਵਾਰ ਦੀ ਵੀ ਹੈ। ਜੇ ਤੁਹਾਡੇ ਪਰਿਵਾਰ ਕਰਕੇ ਮੈਨੂੰ ਕੁਛ ਹੁੰਦਾ ਨਾ, ਤੇ ਉਹਦੇ ਜ਼ਿੰਮੇਵਾਰ ਸਿਰਫ ਤੁਸੀਂ ਹੋਵੋਗੇ, ਉਹ ਚਾਰ ਜਣੇ ਹੋਣਗੇ। ਬਾਕੀ ਤੁਹਾਡੀ ਮਰਜ਼ੀ। ਮੈਂ ਸਿਰਫ ਅੱਕ ਕੇ ਵੀਡੀਓ ਬਣਾ ਰਿਹਾ ਸੀਗਾ। ਜੇ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਮੈਂ ਵੀਡੀਓ ਨੂੰ ਅੱਗੇ ਭੇਜੂੰਗਾ। ਮੈਂ ਕਿਸੇ ਨੂੰ ਡਰਾ ਨਹੀਂ ਰਿਹਾ, ਮੈਂ ਸੱਚ ਕਹਿੰਦਾ, ਮੈਂ ਵੀਡੀਓ ਅੱਗੇ ਭੇਜੂੰਗਾ, ਕਿਉਂਕਿ ਇਹ ਤਾਂ ਹੈ ਨਹੀਂ ਇਕੱਲਾ ਮੇਰਾ ਘਰ ਖਰਾਬ ਹੋ ਜਾਵੇ, ਤੁਹਾਡੀ ਧੀ ਆਵੇ, ਰਵੇ, ਫਿਰ ਚਲੀ ਜਾਵੇ, ਫਿਰ ਆਵੇ, ਫਿਰ ਚਲੀ ਜਾਵੇ ਅਤੇ ਛੱਡ ਜੇ ਕਿਸੇ ਦਾ ਵੀ ਘਰ ਖਰਾਬ ਕਰਕੇ। ਜੇ ਅੱਜ ਉਹ ਮੇਰਾ ਘਰ ਖਰਾਬ ਕਰ ਸਕਦੀ ਹੈ ਤਾਂ ਕੱਲ੍ਹ ਕਿਸੇ ਦਾ ਵੀ ਖਰਾਬ ਕਰ ਸਕਦੀ। ਅਤੇ ਮੈਂ ਆਪਣੀ ਜਾਨ, ਜੇ ਮੇਰੀ ਜਾਨ ਦੀ ਇੰਨੀ ਕੁ ਕੀਮਤ ਦਾ ਮੁੱਲ ਪੈਣਾ ਚਾਹੀਦਾ ਨਾ, ਭਾਵੇਂ ਮੈਨੂੰ ਮਰਨ ਤੋਂ ਬਾਅਦ ਹੀ ਇਨਸਾਫ ਮਿਲੇ ਯਾਰ, ਮੈਨੂੰ ਸੰਤੁਸ਼ਟੀ ਹੋਊਗੀ ਕਿ ਮੈਨੂੰ ਮਰਨ ਤੋਂ ਬਾਅਦ ਮੇਰਾ ਇਨਸਾਫ ਹੋ ਗਿਆ। ਠੀਕ ਆ, ਮੈਂ ਇਹ ਗੱਲਾਂ ਕਰ ਰਿਹਾ, ਜੇ ਤੁਹਾਨੂੰ ਇਹ ਮਜ਼ਾਕ ਲੱਗਦੀਆਂ ਤਾਂ ਤੁਹਾਡੀ ਮਰਜ਼ੀ। ਬਸ।